ਪੁਲਿਸ ਨੇ ਇੱਕ ਲੁਟੇਰੇ ਦਾ ਐਸਾ ਮੋਰ ਬਣਾਇਆ ਹੈ ਕਿ ਹੁਣ ਉਸ ਤੋਂ ਤੁਰਿਆ ਵੀ ਨਹੀਂ ਜਾ ਰਿਹਾ। ਜੀ ਹਾਂ, ਮਾਮਲਾ ਮੋਗੇ ਦਾ ਦੱਸਿਆ ਜਾ ਰਿਹਾ ਹੈ ਕਿ ਇੱਕ ਲੇਡੀਜ਼ ਜਿਹੜੀ ਆ ਉਹ ਸ਼ੋਪਿੰਗ ਕਰਨ ਵਾਸਤੇ ਮੋਗਾ ਦੇ ਇੱਕ ਬਾਜ਼ਾਰ ਦੇ ਵਿੱਚ ਜਾਂਦੀ ਹੈ ਤੇ ਇੱਕ ਬਾਈਕ ਸਵਾਰ ਲੁਟੇਰੇ ਵੱਲੋਂ ਉਸ ਦਾ ਸੋਨੇ ਦਾ ਭਰਿਆ ਬੈਗ, ਜਿਸ ਦੇ ਵਿੱਚ ਸੋਨੇ ਦੇ ਕੰਗਣ, ਉਹਦੇ ਵਿੱਚ ਕੈਸ਼ ਸੀਗਾ, ਨਾਲ ਮੋਬਾਈਲ ਫੋਨ ਸੀਗਾ, ਤਾਂ ਉਹ ਲੁੱਟ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਤਾਂ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਤੇ ਸੀਸੀਟੀਵੀ ਦੀ ਮਦਦ ਦੇ ਨਾਲ ਲੁਟੇਰੇ ਨੂੰ ਕਾਬੂ ਕੀਤਾ ਜਾਂਦਾ ਹੈ। ਤਾਂ ਉਸ ਦੇ ਕੋਲੋਂ ਲੁੱਟਿਆ ਹੋਇਆ ਸਾਰਾ ਸਮਾਨ, ਗਹਿਣੇ, ਕੈਸ਼ ਅਤੇ ਹੋਰ ਸਮਾਨ ਬਰਾਮਦ ਕਰ ਲਿੱਤਾ ਜਾਂਦਾ ਹੈ।
ਸ੍ਰੀ ਅਜੇ ਗਾਂਧੀ ਜੀ ਆਈਪੀਐਸ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਮਾੜੇ ਅਨਸਰਾਂ ਹੈ, ਉਹਨਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਵਿੱਚ ਜਿਹੜਾ ਸਾਡੇ ਮਿਤੀ 28/3/25 ਨੂੰ ਇੱਕ ਖੋਹ ਹੋਈ ਸੀ, ਉਹ ਟਰੇਸ ਕੀਤੀ ਗਈ ਹੈ। ਤੇ ਇੱਕ ਅਸ਼ਵਨੀ ਕੁਮਾਰ ਵਾਸੀ, ਆਪਣੇ ਅਸ਼ਵਨੀ ਕੁਮਾਰ ਵਾਸੀ ਪੁਰਾਣਾ ਮੋਗਾ ਜੀ, ਅਸ਼ਵਨੀ, ਜਿਹੜਾ ਉਹਨਾਂ ਨੇ ਆਪਦਾ ਬਿਆਨ ਲਿਖਾਇਆ ਸੀ, ਜਿਹਦੇ ਵਿੱਚ ਉਹਦੀ ਆਪਣੇ ਰਿਸ਼ਤੇਦਾਰ ਤੇ ਉਹਦੀ ਵਾਈਫ ਜਿਹੜੀ ਸੀ ਉਹ ਬਾਜ਼ਾਰ ਗਏ ਸੀ ਜੀ। ਤੇ ਜਦੋਂ ਬਾਜ਼ਾਰੋਂ ਵਾਪਸ ਆ ਰਿਹਾ ਸੀ ਤੇ ਖਾਲਸਾ ਰੋਡ ਦੇ ਕੋਲੇ ਕੋਈ ਮੋਨਾ ਨੌਜਵਾਨ ਸੀ, ਅਣਪਛਾਤਾ ਨੌਜਵਾਨ ਮੋਟਰਸਾਈਕਲ ਤੇ ਸਵਾਰ ਸੀ, ਉਹ ਵਾਪਸ ਇਹਨਾਂ ਦੇ ਝਪਟ ਮਾਰ ਕੇ ਇਹਨਾਂ ਦਾ ਬੈਗ ਖੋਹ ਕੇ ਲੈ ਗਿਆ ਸੀ। ਉਹਦੇ ਵਿੱਚ ਇਹਨਾਂ ਨੇ ਦੱਸਿਆ ਸੀ ਕਿ ਬੈਗ ਦੇ ਵਿੱਚ ਜਿਹੜਾ ਸਾਡਾ 20,000 ਰੁਪਈਆ ਤੇ ਬਾਕੀ ਜਿਹੜਾ ਕੋਈ ਸੋਨੇ ਦੀਆਂ ਵੱਖ-ਵੱਖ ਆਈਟਮਾਂ ਹੈ ਤੇ ਦੋ ਮੋਬਾਈਲ ਸਨ। ਉਹ ਜਿਹੜਾ ਇਹਦੇ ਮਤਲਬ ਪਰਚਾ ਸੀ ਦਰਜ ਕਰ ਦਿੱਤਾ ਗਿਆ ਸੀ ਤੇ ਹੁਣ ਦੌਰਾਨੇ ਤਫਤੀਸ਼ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹਦੇ ਤੋਂ ਜਿਹੜਾ ਸੋਨਾ ਤੇ ਦੋ ਜਿਹੜੇ ਮੋਬਾਈਲ ਸੀ ਉਹ ਅਸੀਂ ਬਰਾਮਦ ਕਰਾ ਲਏ ਗਏ ਹਨ।
ਤੁਸੀਂ ਪੈਸੇ ਦੀ ਗੱਲ ਦੱਸੀ ਹੈ ਜੀ, ਡਿਸਕਸ ਕੀਤਾ ਕਿ ਉਹਦੇ ਚ ਕਿੰਨੀ ਕੁ ਅਮਾਉਂਟ ਇਹਨਾਂ ਕੋਲ ਮਿਲੀ ਹੈ ਜਾਂ ਨਹੀਂ?
ਅਮਾਉਂਟ 20,000 ਰੁਪਇਆ ਦੱਸਦੇ ਸੀ, ਪਰ ਇਹਦੇ ਕੋਲੋਂ ਇਹ ਦੱਸਦਾ ਜਿਹੜੇ ਵੀ ਪੈਸੇ ਸੀ ਉਹ ਮੈਂ ਖਰਚ ਲਏ ਸੀ ਪਹਿਲਾਂ ਹੀ।
ਜਿਹੜਾ ਸੋਨਾ ਮਿਲਿਆ ਉਹਦੇ ਵਿੱਚ ਕੀ ਕੀ ਹੈ?
ਸੋਨੇ ਦੇ ਵਿੱਚ ਇੱਕ ਕਿੱਟੀ ਸੈੱਟ ਹੈ ਤੇ ਬਾਕੀ ਕੁਝ ਆਈਟਮਾਂ ਹੈਗੀਆਂ ਵੱਖਰੀਆਂ ਵੱਖਰੀਆਂ।
ਸਰ, ਇਹ ਤੇ ਕੋਈ ਪਹਿਲੇ ਵੀ ਮਾਮਲਾ ਦਰਜ ਹੈ?
ਆ ਉਹ ਅਸੀਂ ਕਰ ਰਹੇ ਹਾਂ, ਮਤਲਬ ਇਹਦਾ ਰਿਮਾਂਡ ਅੱਜ ਲਿਆ ਤੇ ਚੈੱਕ ਕਰਕੇ ਦੌਰਾਨੇ ਤਫਤੀਸ਼ ਜਿਹੜਾ ਅਸੀਂ ਪਤਾ ਕਰ ਲਾਂਗੇ।
ਮੁੱਢਲੀ ਜਾਂਚ ਤੇ ਪਤਾ ਲੱਗਿਆ ਇਹ ਕਿੱਥੋਂ ਦਾ ਸੀ ਇਹ ਬੰਦੇ?
ਇਹ ਜਿਹੜਾ ਪੁਰਾਣੇ ਮੋਗੇ ਦਾ, ਖਾਨੇ ਕੇ ਅਗਵਾੜ ਦਾ।
ਜੀ, ਦੋਸ਼ੀ ਦਾ ਨਾਮ ਕੀ ਹੈ?
ਜਿਹੜਾ ਦੋਸ਼ੀ ਹੈ ਇਹਦਾ ਨਾਮ ਚਿਮਨ ਸਿੰਘ, ਪੁੱਤਰ ਸਰਦਾ ਸਿੰਘ ਹੈ।
ਵਿਭਾਗ ਵੱਲੋਂ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦਾ ਅੱਜ ਕੋਰਟ 'ਚ ਪੇਸ਼ ਨੂੰ ਕੀਤਾ ਤੇ 2 ਦਿਨ ਦਾ ਇਹਦਾ ਪੁਲਿਸ।